ਸਤਿ ਸ੍ਰੀ ਅਕਾਲ ਜੀ। ਮੈਂ ਮਾੜਾ ਜਿਹਾ ਕੈਮਰਾ ਚੱਕਦਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ ਸਾਰੇ ਜੀ। ਉਹ ਸੌਰੀ, ਉੱਠਾ ਸੀ ਮੈਂ। ਇਹ ਅੱਜ ਫੇਰ ਇੰਨਾ ਕੋਈ ਲੈ ਨਹੀਂ।
ਮੈਂ ਇਹ ਪਤਾ ਕਿਉਂ ਲਿਆਂਦੀ?
ਇਹ ਕਿੱਥੋਂ ਲਿਆਂਦਾ?
ਨਹੀਂ ਆ ਹੁਣ ਕੀ ਤੂੰ ਫੇਰ ਉਹ ਜੱਬ ਖਾਨਾ ਖਲਾਰਾ ਪਾ ਕੇ ਬੈਠੀ ਆ।
ਮੰਮੀ ਮੈਂ
ਮਹਾਂ ਤਾਂ ਸੂਤ ਕਰਦੇ ਰਹੀਦਾ ਤੇ ਤੂੰ ਉਹ ਖਲਾਰੇ ਪਾਉਣ ਤੋਂ ਆ ਜੰਨੀ ਆ।
ਮੰਮੀ, ਇਹ ਮੈਂ ਹੁਣ ਇਹਨੂੰ ਸੰਭਾਲਣ ਲੱਗੀ ਹਾਂ।
ਕੀ ਸੰਭਾਲਣ ਲੱਗੀ ਆ ਤੂੰ?
ਸਮਾਨ।
ਅੱਗੇ ਕਿਹੜਾ ਸਮਾਨ ਸੰਭਾਲਿਆ ਨਹੀਂ ਹੁੰਦਾ ਗਾ?
ਆਹ ਲਿਫਾਫਿਆਂ 'ਚ ਸਮਾਨ ਪਿਆ, ਮੈਂ ਤਾਂ ਕਰਕੇ ਇੰਨੇ ਪੈ- ਡੱਬੇ ਲੈ ਕੇ ਆਈ ਹਾਂ, ਤਾਂ ਕਰਕੇ ਇਹ ਸਭ ਕੁਝ ਕੀਤਾ ਮੈਂ।
ਕੀ ਕੀਤਾ ਤੂੰ?
ਆਹ ਡੱਬੇ ਲਿਆਂਦੇ ਆ।
ਕਿਹੜੇ?
ਤੇ ਤੇਰੇ ਕੰਮ ਨਹੀਂ ਪੂਰੇ ਹੁੰਦੇ, ਅਗਲੇ ਭਾਂਡੇ ਸੂਤ ਨਹੀਂ ਆਉਂਦੇ ਕਿਸੇ ਪਾਸੇ, ਸਾਂਭੇ ਜਾਂਦੇ ਨਹੀਂ ਕਿਸੇ।
ਰੋਜ਼ ਦਿਹਾੜੀ ਚੀਜ਼ਾਂ ਲਿਆ ਲਿਆ ਥੱਕ ਜਾਂਦੀ ਇੱਥੇ ਵੀ, ਰੋਜ਼ ਦਿਹਾੜੀ ਇੱਥੇ ਮੈਂ ਸਮਾਨ ਲਿਆ ਲਿਆ ਕੇ ਇਹਨਾਂ ਲਈ ਥੱਕ ਜਾਂਦੀ, ਪਰ ਇਹ ਕੁੜੀਆਂ, ਮੈਂ ਇੱਥੇ ਸਮਾਨ ਕੱਢ ਕੇ ਜਾਂਦੀ ਆ, ਇਹ ਇੱਥੋਂ ਚੱਕ ਕੇ ਲੈ ਜਾਂਦੀਆਂ। ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਆ ਮੇਰੇ ਤੋਂ। ਪਰ ਦੇਖੋ ਜੀ, ਜੇ ਰਸੋਈ ਸਾਫ਼ ਸੁਥਰੀ ਹੋਊਗੀ, ਆਰਗੇਨਾਈਜ਼ ਹੋਊਗੀ, ਫੇਰ ਹੀ ਚੀਜ਼ਾਂ ਲੱਭਣਗੀਆਂ, ਐ ਤਾਂ ਲੱਭਣੋਂ ਰਹੀਆਂ। ਇਹ ਇੰਨੇ ਸੋਹਣੇ ਸੋਹਣੇ ਕੰਟੇਨਰ ਲੈ ਕੇ ਆਈ ਨਾ, ਜਿਹੜੇ ਕੰਟੇਨਰ ਪਿਛਲੀ ਵਾਰ ਮੈਂ ਸਟੀਲ ਦੇ ਇਹਨਾਂ ਲਈ ਲਿਆਈ ਸੀ, ਉਹਨਾਂ 'ਚ ਤਾਂ ਬੀਬੀਆਂ ਨੂੰ ਸਮਾਨ ਹੀ ਨਹੀਂ ਦਿਖਦਾ, ਉਹ ਕਿਸੇ ਕੰਮ ਨਹੀਂ ਆਏ। ਹੁਣ ਮੈਂ ਨਵੇਂ ਲਿਆਈ ਆ ਕੱਚ ਦੇ ਟਰਾਂਸਪੇਰੈਂਟ, ਕਿ ਸ਼ਾਇਦ ਇਹਨਾਂ ਨੂੰ ਦਿਖੇ, ਇਹਨਾਂ ਨੂੰ ਇਹਦੇ 'ਚ ਸਮਾਨ ਦਿਖੇ ਤੇ ਕਮ ਸੇ ਕਮ ਇਹ ਇਹਨੂੰ ਵਰਤਣ ਤੇ ਲਿਫਾਫੇ ਨਾ ਰੱਖਣ, ਕਿਉਂਕਿ ਮੈਨੂੰ ਬੜੀ ਖਿਝ ਚੜ੍ਹਦੀ ਜਦੋਂ ਨਾ ਲਿਫਾਫਿਆਂ 'ਚ ਚੀਜ਼ਾਂ ਪਈਆਂ ਹੋਣ। ਇੱਕ ਉੱਧਰ ਇਹਨਾਂ ਨੇ ਦੋ ਢੋਲ ਲਾਏ, ਉਹਨਾਂ ਦੇ ਵਿੱਚ ਸਮਾਨ ਰੱਖਦੀਆਂ, ਉੱਥੇ ਤਾਂ ਭਾਈ ਸਮਾਨ ਲੱਭਦਾ ਹੀ ਨਹੀਂ। ਪਤਾ ਨਹੀਂ ਐਸਾ ਕੀ ਜੁਗਾੜ ਜਿਹਾ। ਉਸ ਦਿਨ ਮੈਨੂੰ ਚਾਹੀਦਾ ਸੀਗਾ ਜੀਰਾ, ਇਕੱਠਾ ਸੌਦਾ ਲਿਆਉਣ ਦਾ ਫਾਇਦਾ ਤਾਂ ਤਾਂ ਜੇ ਆਪਾਂ ਨੂੰ ਦਿਖੇ, ਜੇ ਉਹ ਆਪਾਂ ਨੂੰ ਦਿਖਣਾ ਹੀ ਨਹੀਂ, ਲੱਭਣਾ ਹੀ ਨਹੀਂ, ਤੇ ਉਹਦਾ ਕਰਨਾ ਕੀ ਕਿਸੇ ਨੇ। ਪਰ ਇਹ ਕੁੜੀਆਂ ਨਹੀਂ ਸਮਝਦੀਆਂ, ਕਿਉਂਕਿ ਅਸੀਂ ਵੀ ਬਾਹਰ ਕੰਮ ਕਰਦੇ ਹਾਂ। ਮੈਂ ਨਾ ਆ ਆਟੇ ਵਾਲਾ ਡੱਬਾ ਆਹ ਕੁੜੀ ਨੇ ਸਾਡੀ ਨੇ ਆਹ ਲਿਆ, ਮੈਂ ਇਹਦੇ ਹੱਕ 'ਚ ਜਮਾਂ ਨਹੀਂ ਸੀ, ਮੈਂ ਥੋੜ੍ਹਾ ਡੂੰਘਾ ਲੈਣਾ ਚਾਹੁੰਦੀ ਸੀ, ਪਰ ਇਹ ਕਹਿੰਦੀ ਨਹੀਂ, ਐਵੇਂ ਦਾ ਸਿੱਧਾ ਸਿੱਧਾ ਆਟੇ ਵਾਲਾ ਹੋਣਾ ਚਾਹੀਦਾ। ਤੁਸੀਂ ਵੀ ਦੱਸੋ ਕਮੈਂਟ ਕਰਕੇ ਤੁਹਾਨੂੰ ਕਿਵੇਂ ਦਾ ਲੱਗਦਾ। ਤੇ ਆਹ ਨਾ ਹੋਇਆ ਕਿ ਸਾਡੀ ਨਾ ਕੰਮ ਵਾਲੀ ਇੱਕ ਦਿਨ ਜਾਣਾ ਸੀ ਤੇ ਮੰਮੀ ਹੁਣੀ ਨਾ, ਹਰਮਨ ਦੀ ਮੰਮੀ ਬਿਮਾਰ ਕਰਕੇ ਸਾਰੇ ਹਸਪੀਟਲ ਸੀ, ਉਹਨੇ ਕਿਤੇ ਚੱਕ ਕੇ ਪਤੀਲੀ ਵਿੱਚ ਰੱਖ ਗਈ। ਬਈ ਜਦੋਂ ਮੈਂ ਆਈ, ਮੈਂ ਵੇਖੀ ਫਰਿੱਜ 'ਚ ਪਤੀਲੀ ਪਈ, ਮੈਂ ਤਾਂ ਇੰਨਾ ਲੜੀ ਇਹਨਾਂ ਨਾਲ। ਮੈਂ ਕਿਹਾ ਇੱਦਾਂ ਕੌਣ ਕਰਦਾ ਹੁੰਦਾ ਫਰਿੱਜ 'ਚ ਪਤੀਲੀਆਂ, ਤੁਸੀਂ ਇੱਕ ਭਾਂਡੇ 'ਚ ਸਬਜ਼ੀ। ਆਖੇ ਸਾਨੂੰ ਸੌਖੀ ਆ, ਕਹਿੰਦੀ ਤੱਤੀ ਕਰਨੀ ਮੈਨੂੰ ਸੌਖੀ ਆ, ਕਿਉਂਕਿ ਮੈਂ ਛੇਤੀ 'ਚ ਸੀ। ਮੈਂ ਕਿਹਾ ਠੀਕ ਆ ਭਾਈ, ਵੀ ਤੁਸੀਂ ਸੱਤੀ ਕਰਨੀ ਆ, ਭਾਂਡਾ ਉਵੇਂ ਦਾ ਯੂਜ਼ ਕਰੋ। ਇਹਦੇ ਨਾਲ ਦੇ ਪਹਿਲਾਂ ਵੀ ਸਾਡੇ ਘਰੇ ਬੜੇ ਸਾਰੇ ਕੰਟੇਨਰ ਹੈਗੇ, ਪਰ ਮੈਂ ਕਹਿੰਦੀ ਹਾਂ ਮਜਾਲ ਆ ਕੋਈ ਵਰਤ ਜੇ। ਜਿਹੜੀ ਚੀਜ਼ ਕੇਰਾਂ ਲੈ ਆਂਦੀ, ਬਸ ਉਹ ਲਿਆਂਦੀ ਹੋਈ ਰਹਿ ਜਾਂਦੀ ਹੈ, ਉਹਨੂੰ ਕੋਈ ਨਹੀਂ ਉਹਨੂੰ ਯੂਜ਼ ਕਰਦਾ। ਆਹ ਮੈਂ ਐਡਾ ਸੋਹਣਾ, ਆਹ ਮੈਂ ਵੱਡਾ ਲੈ ਕੇ ਆਈ, ਮੈਂ ਕਿਹਾ ਚੱਲ ਵੱਡਾ ਵੀ ਸੌਖਾ ਰਹਿੰਦਾ, ਕਿਉਂਕਿ ਆਪਣਾ ਟੱਬਰਾਂ ਵਾਲਾ ਕੰਮ ਆ ਤੇ ਟੱਬਰਾਂ 'ਚ ਚੱਲ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ। ਪਰ ਜਾਓ ਖਾਂ ਵੀ ਇਹਨਾਂ ਨੇ ਇਹਨਾਂ ਨੂੰ ਵਰਤਣਾ ਹੋਵੇ। ਕਿੰਨੀ ਰੀਝ ਪ੍ਰੀਤ ਨਾਲ ਮੈਂ ਲੈ ਕੇ ਆਈ ਹਾਂ।
ਪਰ ਇਹ ਵਰਤਦਾ ਕੋਈ ਨਹੀਂ, ਮੈਂ ਤੁਹਾਨੂੰ ਦੱਸਾਂ। ਇਹ ਇੱਥੇ ਜਦੋਂ ਮੈਂ ਜਿਵੇਂ ਐਰਕੀ ਸਜਾ ਕੇ ਚਲੀ ਜਾਊਂਗੀ ਤੇ ਉਵੇਂ ਸਜਿਆ, ਚਾਹੇ ਮੈਂ ਸਾਲ ਨੂੰ ਆਵਾਂ, ਡੇਢ ਨੂੰ ਆਵਾਂ, ਉਵੇਂ ਹੀ ਸਜਿਆ ਮੈਂ ਵੇਖ ਲਊਂਗੀ। ਤੇ ਭਾਂਡਿਆਂ ਦੀਆਂ ਪੈਕਟਾਂ 'ਚ ਭਰ ਭਰ ਰੱਖਿਆ ਨਾ, ਫਿਰ ਮੈਨੂੰ ਕਹਿੰਦੀਆਂ ਤੂੰ ਸਾਨੂੰ ਬੋਲਦੀ। ਮੈਂ ਬੋਲਦੀ ਨਹੀਂ ਗੀ, ਕਿਉਂਕਿ ਮੈਂ ਜਦੋਂ ਕਿਚਨ 'ਚ ਆ ਕੇ ਕੰਮ ਕਰਨ ਲੱਗਦੀ ਹਾਂ ਨਾ ਇਹਨਾਂ ਦੇ, ਤਾਂ ਮੈਨੂੰ ਕੁਛ ਲੱਭਦਾ ਨਹੀਂ। ਹੁਣ ਉਹੀ ਜਵਾਕਾਂ ਵਾਲੀ ਗੱਲ, ਮੇਰਾ ਨਾ ਜਦੋਂ ਮੈਂ ਸਟੱਡੀ ਕਰਦੀ ਹੁੰਦੀ ਨਾ, ਮੇਰੀ ਨਾ ਕਾ ਕਾਫੀ ਨਾ ਠਰ ਜਾਂਦੀ, ਤੇ ਉਹ ਨਾ ਥੋੜ੍ਹਾ ਥੋੜ੍ਹਾ ਹੁੰਦਾ ਨਾ ਵੀ ਜਦੋਂ ਪੜ੍ਹਦੇ ਪੜ੍ਹਦੇ ਵੈਸੇ ਹੀ ਨੀਂਦ ਆਉਣ ਲੱਗ ਜਾਂਦੀ। ਹੁਣ ਕਿੰਨਾ ਕੁ ਪੜ੍ਹੀ ਜਾਏ, ਇੰਨੀ ਤਾਂ ਉਮਰ ਹੋਈ ਪਈ ਹੈ ਨਾ, ਕਿੰਨਾ ਕੁ ਪੜ੍ਹੀ ਜਾ। ਤੇ ਮੈਂ ਨਾ ਆਪਦੇ ਲਈ ਨਾ ਗਰਮ ਜਿਹੜੀ ਘੰਟਾ ਦੋ ਘੰਟੇ ਮੇਰੇ ਪੜ੍ਹਾਈ ਕਰਦਿਆਂ ਵੀ ਕੱਪ ਗਰਮ ਰਹਿ ਜੇ। ਤੁਹਾਨੂੰ ਦੱਸਾਂ, ਮੈਂ ਆਹ ਕੱਪ ਲੈ ਲਿਆ, ਪਰ ਕਿੱਥੇ ਇੱਕ ਕੱਪ ਲਿਆ ਕੇ ਮੈਂ ਸਾਰ ਨਹੀਂ ਸਕਦੀ ਸੀ, ਸਾਡੇ ਘਰੇ ਲੜਾਈ ਪੈ ਜਾਣੀ। ਮੈਂ ਲਿਆਂਦੇ ਚਾਰ ਕੱਪ, ਚਾਰਾਂ ਦੇ ਅੱਡੋ ਅੱਡ, ਠੀਕ ਆ, ਚਾਰ ਅੱਡੋ ਅੱਡ ਕੱਪ ਲਿਆਂਦੇ। ਅਜੇ ਕੀ ਇਹ ਉੱਦਾਂ ਦੇ ਉੱਦਾਂ ਹੀ ਪਏ ਆ। ਬਾਕੀ ਹਰੇਕ ਬੰਦੇ ਦਾ ਆਪਦਾ ਆਪਦਾ ਸ਼ੌਂਕ ਹੁੰਦਾ। ਮੈਨੂੰ ਕਰੋਕਰੀ ਦਾ ਬਹੁਤ ਸ਼ੌਂਕ ਆ। ਗੁਰਸ਼ਰਨ ਤਾਂ ਹੁਣ ਮੈਨੂੰ ਇੱਦਾਂ ਕਰਨ ਲੱਗ ਗਿਆ ਕਿ ਇਹਨੂੰ ਨਾ ਭਾਂਡਿਆਂ ਵਾਲੀ ਦੁਕਾਨ 'ਤੇ ਨਹੀਂ ਲਿਜਾਣਾ ਚਾਹੀਦਾ, ਤੂੰ ਜਦੋਂ ਜਾਂਦੀ ਆ ਤੂੰ ਭਾਂਡਿਆਂ ਵਾਲੀ ਦੁਕਾਨ ਤੋਂ ਕੁਛ ਨਾ ਕੁਛ ਚੱਕੀ ਲਿਆਉਂਦੀ ਆ। ਸੋ ਉਹ ਬਰਦਾਸ਼ਤ ਨਹੀਂ ਕਰਦਾ ਮੇਰਾ ਭਾਂਡਿਆਂ ਵਾਲੀ। ਲੋਕਾਂ ਦੀਆਂ ਬੁੜੀਆਂ ਦਾ ਹਾਲ ਹੁੰਦਾ ਸੂਟਾਂ ਵਾਲੀ ਦੁਕਾਨ 'ਤੇ ਨਹੀਂ ਜਾਣਾ ਚਾਹੀਦਾ, ਮੇਰੇ ਘਰਦਿਆਂ ਨੂੰ ਡਰ ਰਹਿੰਦਾ ਮੈਂ ਕਾ ਭਾਂਡਿਆਂ ਵਾਲੀ ਦੁਕਾਨ 'ਤੇ ਨਾ ਜਾਵਾਂ। ਆਹ ਵਾਲੇ ਕੰਟੇਨਰ ਮੈਂ ਲੈ ਕੇ ਆਈ ਥੋੜ੍ਹੇ ਵੱਡੇ, ਕਿ ਕਈ ਵਾਰ ਹੁੰਦਾ ਨਾ ਜਿਵੇਂ ਵੀ ਹਲਦੀ ਹੁਲਦੀ ਵਗੈਰਾ ਆਪਣਾ ਐਕਸਟਰਾ ਸਮਾਨ ਆਇਆ ਹੁੰਦਾ, ਤੇ ਚਲੋ ਪੈਕਟ ਬੰਦ ਇਹਨਾਂ 'ਚ ਰੱਖ ਦਿੱਤੇ ਜਾਣ ਢੋਲਾਂ ਦੀ ਬਜਾਏ, ਤਾਂ ਜੋ ਇਹਨਾਂ ਨੂੰ ਦੇਖ ਸਕਣ। ਤੇ ਆਹ ਜਿਹੜੇ ਆ ਨਾ ਮੈਂ ਸਾਰੇ ਗਲਾਸ ਵਰਗੇ, ਮਤਲਬ ਕਿ ਟਰਾਂਸਪੇਰੈਂਟ, ਉਹ ਲੈ ਕੇ, ਕਿਉਂਕਿ ਆਪਣੇ ਘਰ ਦਾ ਕੰਮ ਪਤਾ ਕੀ ਆ, ਇੱਥੇ ਨਾ ਹਰ ਕੋਈ ਵੀ ਅਲੱਗ-ਅਲੱਗ ਤਰ੍ਹਾਂ ਦੇ ਬੰਦੇ ਆਉਂਦੇ ਆ। ਤੁਸੀਂ ਹੁਣ ਇਹ ਨਾ ਸੋਚੋ ਕਿ ਭੈਣ ਆਪਦੇ ਸਹੁਰਿਆਂ ਲਈ ਨਹੀਂ ਲਿਆਂਦੇ, ਮੈਨੂੰ ਮੇਰੇ ਸਹੁਰੇ ਵੀ ਇਹੀ ਸ਼ੌਂਕ। ਸੋ ਦੁਖੀ ਦੁਖੀ ਮੇਰੇ ਤੋਂ ਸਾਰੇ ਹਰ ਥਾਈਂ ਆ, ਦੁਖੀ ਨਹੀਂ ਕਹਿ ਸਕਦੇ, ਬਸ ਉਹਨਾਂ ਨੂੰ ਇਹ ਲੱਗਦਾ ਤੂੰ ਇਹ ਕਰਦੀ, ਬਟ ਮੈਨੂੰ ਘਰ ਸਜਾਉਣਾ ਬਹੁਤ ਚੰਗਾ ਲੱਗਦਾ। ਹਰੇਕ ਬੰਦੇ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ। ਇਹ ਰਿਹਾ ਮੇਰਾ ਸਾਰਾ ਸਮਾਨ ਜੋ ਮੈਂ ਲੈ ਕੇ ਆਈ ਹਾਂ, ਠੀਕ ਆ ਜੀ। ਬਾਕੀ ਹੁਣ ਮੈਂ ਇਹਨਾਂ ਨੂੰ ਭਰੂੰਗੀ ਭਾਂਡਿਆਂ ਨੂੰ, ਤੇ ਫਿਰ ਤੁਸੀਂ ਮੈਨੂੰ ਉਹ ਵੀ ਦੱਸਿਓ, ਕਿਉਂਕਿ ਇਹ ਚੀਜ਼ਾਂ ਦਾ ਗੁੱਸਾ ਮੈਨੂੰ ਕਿੱਥੋਂ ਆਇਆ ਸੀ ਮੈਂ ਤੁਹਾਨੂੰ ਦੱਸਦੀ ਕਿ ਸਾਡੇ ਨਾ ਆਹ ਥੋੜ੍ਹੀ ਜਿਹੀ ਮੈਂ ਉਦਣ ਔਰਗਨਾਈਜ਼ ਕਰ ਲਈ ਸੀ, ਆਹ ਵੀ ਲਿਫਾਫਿਆਂ 'ਚ ਸਮਾਨ ਪਿਆ, ਮੈਨੂੰ ਇਹ ਪਿਆ ਨਹੀਂ ਚੰਗਾ ਲੱਗਦਾ। ਸੋ ਮੈਂ ਚਾਹੁੰਦੀ ਹਾਂ ਇਹਨਾਂ ਨੂੰ ਭਾਂਡਿਆਂ ਦੇ ਵਿੱਚ ਰੱਖਿਆ ਜਾਏ। ਸੋ ਮੈਂ ਉਹ ਪਾਉਣ ਲੱਗੀ, ਬਾਕੀ ਤੁਹਾਨੂੰ ਅੱਗੇ ਦਿਖਾਉਂਦੀ ਹਾਂ ਇਹ ਤੋਂ ਪਹਿਲਾਂ ਕਿ ਕੋਈ ਹੋਰ ਮੈਨੂੰ ਦੇਖੇ ਆ ਕੇ, ਕਿਉਂਕਿ ਇਹ ਜਿਹੜਾ ਸਾਰਾ ਕੰਮ ਆ ਮੈਂ ਇਕੱਲੀ ਕਰ ਰਹੀ ਹਾਂ ਅੱਜ, ਮੈਂ ਕਿਸੇ ਨੂੰ ਇਹਦੇ 'ਚ ਲਿਆ ਨਹੀਂ। ਫਿਰ ਮੇਰੀਆਂ ਨਾ ਗੱਲਾਂ ਬਾਤਾਂ ਅੱਧੀਆਂ ਰਹਿ ਜਾਂਦੀਆਂ, ਜਦੋਂ ਸਾਰੇ ਬੋਲਣ ਲੱਗ ਜਾਂਦੇ ਨਾ ਮੈਨੂੰ ਚੇਤਾ ਭੁੱਲ ਜਾਂਦਾ ਤੇ ਫਿਰ ਗੁੱਸਾ ਆਉਂਦਾ।
ਮੰਮੀ, ਕੀ ਲੈ ਕੇ ਆਉਣਾ ਸੀ ਰਸੋਈ ਚੋਂ?
ਨਹੀਂ, ਤੂੰ ਫੇਰ ਖਲਾਰਾ ਪਾ ਕੇ ਬਹਿ ਗਈ ਮੰਨੀ।
ਮੈਂ ਕੀ ਖਲਾਰਾ ਪਾਇਆ? ਮੈਂ ਤਾਂ ਉਹ ਜਿਹੜੇ ਕੰਟੇਨਰ ਆਪਾਂ ਲੈ ਕੇ ਆਈ ਆ, ਮੈਂ ਤਾਂ ਉਹਨਾਂ ਨੂੰ ਸੈੱਟ ਕਰਨ ਵਾਸਤੇ ਲੱਗੀ ਹਾਂ ਜਿਹੜੇ ਉਦੋਂ ਦੇ ਇੱਥੇ ਪਏ।
ਤੂੰ ਸਾਰਾ ਸਮਾਨ ਫੇਰ ਸਾਰਾ ਕੱਢ ਕੇ ਬੈਠੀ ਆ, ਲੈ ਦੱਸ।
ਨਹੀਂ, ਆ ਜਿਹੜਾ ਲਫਾਫਿਆਂ 'ਚ ਸਮਾਨ ਪਿਆ ਨਾ, ਮੈਂ ਕਿਹਾ ਨਾ ਵੀ ਹੁਣ ਮੈਂ ਇਹਨੂੰ ਤਰੀਕੇ
ਤੂੰ ਉਦਣ ਵੀ ਖਲਾਰਾ ਪਾ ਕੇ ਚਲੀ ਗਈ ਸੀ।
ਹੈਗਾ ਮੇਰਾ ਇਹ ਮਨ ਆ ਕਿ ਇਹਨੂੰ ਸਾਰੇ ਨੂੰ ਨਾ ਮੈਂ ਤਰੀਕੇ ਦੇ ਨਾਲ ਅਲੱਗ-ਅਲੱਗ ਡੱਬਿਆਂ 'ਚ ਪਾ ਕੇ ਰੱਖਾਂ, ਤਾਂ ਜੋ ਨਾ ਸਾਰਿਆਂ ਨੂੰ ਇਹ ਵਿਜ਼ੀਬਲ ਵਿਜ਼ੀਬਲ ਦਿਖੇ ਸਾਰਾ ਕੁਝ।
ਆ ਵੇਖ ਲੈ, ਵਿਜੀਬਲ ਵਿਜੀਬਲ ਦਿਖਦਾ ਹੀ ਪਿਆ ਅਗਲੇ। ਤੂੰ ਆਵੇ ਆਵੇ ਆ, ਤੂੰ ਵਿਜੀਬਲ ਕਰਕੇ ਗਈ ਆ। ਇਹ ਇੰਨਾ ਵਿਜੀਬਲ ਹੋ ਗਿਆ ਨਾ ਮੰਨੀ ਕਿ ਜਿਹਨੂੰ ਨਹੀਂ ਵੀ ਦਿਖਣਾ ਚਾਹੀਦਾ, ਉਹਨੂੰ ਵੀ ਇਹ ਸਾਰਾ ਡਰਾਈ ਫਰੂਟ ਦਿਖਦਾ।
ਅਮਨ, ਇਹ ਮੈਂ ਬਣਾਉਣਾ ਇਹ ਮੈਂ ਬਣਾਉਣਾ ਸੀ।
ਇਹ ਸਾਰਾ ਡਰਾਈ ਫਰੂਟ ਸਾਰਿਆਂ ਨੂੰ ਐ ਆਰਾਮ ਨਾਲ ਦਿਖਣ ਲੱਗ ਗਿਆ। ਦੱਸ,
ਅਮਨ, ਇਹਨੂੰ ਮੈਂ ਉਦੋਂ ਦਾ ਭਾਂਡੇ 'ਚ ਪਾਉਣਾ, ਮੇਰਾ ਤਾਂ ਡਰਾਈ ਫਰੂਟ ਵੀ ਨਹੀਂ ਲੱਭਦਾ, ਵਿੱਚੋਂ ਗਾਇਬ ਹੋਈ ਜਾਂਦਾ। ਮੈਂ ਕੀ ਕਰਾਂ?
ਤੇ ਗੈਪ ਹੋਣਾ ਹੀ ਆ ਜਦੋਂ ਤੂੰ ਐ ਰੱਖੇਂਗੀ ਸਾਰਾ ਖੋਲ ਖਾਲ ਕੇ ਸਾਰਿਆਂ ਸਾਹਮਣੇ, ਫਿਰ ਇਹ ਗੈਪ ਹੀ ਹੋਣਾ।
ਚਲ ਕੋਈ ਨਹੀਂ, ਹੁਣ ਮੈਂ ਇਸ ਲਈ ਭਾਂਡਿਆਂ 'ਚ ਹੀ ਪਾ ਦੂੰਗੀ।
ਆ ਸਾਡੀਆਂ ਟੋਕਰੀਆਂ ਭਾਈ, ਇਹ ਤੂੰ ਕਾਹਤੋਂ ਇੱਥੇ ਲਿਆ ਕੇ ਰੱਖੀਆਂ?
ਹਾਂ ਵੀ ਤੂੰ ਹੋਰ ਹੀ ਚੱਕਣ ਤੇ ਤੁਰੀ ਰਹਿੰਦੀ ਆ।
ਉਹ ਮੈਂ ਦਾਲਾਂ, ਮੈਂ ਤੈਨੂੰ ਦੱਸਦੀ ਹੋਇਆ ਕਿ ਇਹ ਇਹ ਬਹੁਤ ਜ਼ਰੂਰੀ ਚੀਜ਼ ਆ। ਇਹ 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 ਤੁਹਾਨੂੰ ਦਿਖਣ ਵਾਲੀ ਨਹੀਂ ਆ। ਮੈਨੂੰ ਮਸਾਂ ਮਿਲਿਆ
ਫੇਰ ਕਹਿੰਦੀ ਮੈਂ ਆ ਨਹੀਂ ਕਰਦੀ, ਮੈਂ ਉਹ ਨਹੀਂ ਕਰਦੀ।
ਕੱਚ ਦਾ ਲੈ ਕੇ ਆਈ ਆ ਸ਼ੇਕਰ। ਆ ਕਿਹੜੀ ਪਲਾਸਟਿਕ ਦੀ ਬੈਗ? ਸਟੀਲ ਚਾਹੀਦਾ ਇੱਥੇ ਜ਼ਿਆਦਾ ਵਧੀਆ ਰਹਿਣਾ।
ਕੱਚ।
ਆ ਆ ਤਾਂ ਹੋ ਗਿਆ ਦੂਜਾ। ਉਹ ਇੰਨਾ ਕੋ ਅੱਗੇ ਰਸੋਈ ਨਿੱਕੀ ਜਿਹੀ ਰਸੋਈ ਆ।
ਰਸੋਈ ਐਡੀ ਵੱਡੀ ਰਸੋਈ ਭਰਾਵਾ, ਮੈਂ ਤੁਹਾਡੀ ਰਸੋਈ ਦੇ ਆਹ ਦੇਖ, ਮੈਂ ਆਪਣੀ ਕਾਫੀ ਪੀਣ ਲਈ ਆਈ। Thank you. ਇਹ ਕਾਫੀ ਪੀ
ਤੁਸੀਂ ਵੀ ਚੈੱਕ ਕਰ ਸਕਦੇ ਹੋ।
ਨਹੀਂ, ਕੀ ਗੱਲ ਆ, ਇਹਦੇ ਚ ਕਾਫੀ ਦੋ ਵਾਰਾਂ ਲੰਘ ਜੂਗੀ।
ਮੰਮੀ, ਇੱਕ ਇਹਦੇ ਨਾਲ ਬੁੱਲ ਨਹੀਂ ਮੱਚਦਾ।
ਵੈਰੀ ਗੁੱਡ। ਹਾਂ, ਨਹੀਂ ਨਹੀਂ, ਵੈਰੀ ਗੁੱਡ। ਇਹ ਤੇ
ਕੀ ਬੋਲਣੀ ਮੱਚਦਾ ਗਾ ਇਹਦੇ ਨਾਲ?
ਇਹ ਫਿਰ ਗਰਮ ਵੀ ਰਹਿੰਦੀ ਐ, ਢੱਕ ਕੇ ਰੱਖੀ ਹੋਵੇ ਮੱਖੀ ਮੁੱਖੀ ਨਹੀਂ ਪੈਂਦੀ। ਜਿਵੇਂ ਹੁਣ ਮੈਂ ਪੜ੍ਹਦੀ ਜਦੋਂ ਉਸ ਵੇਲੇ ਜ਼ਰੂਰੀ ਹੈ ਨਾ, ਪਰ ਲੱਛਣ
ਲੱਛਣ ਇਹ ਸਾਰੇ
ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ, ਸ਼ੋਸ਼ਾ ਹੀ ਨਹੀਂ ਇਹਦੇ ਕਿਸੇ ਪਾਸੇ ਸੂਤ ਆਉਂਦੇ ਗੇ।
ਜ਼ਰੂਰ। ਮੈਂ ਆਪਦੇ ਲਈ ਹੀ ਲੈਣਾ ਇਹ ਮੇਰੇ ਲਈ।
ਖਰਚਾ ਕਰਾਉਣ ਤੇ ਆ ਜਾਂਦੀ ਆ ਵੀ ਬਸ ਉਹਨਾਂ ਨੂੰ ਲੈ ਤੁਰਦੀ ਨਾਲ ਦੂਜੀਆਂ ਨੂੰ ਵੀ ਚੱਲ ਆਪੇ ਉਹਦਾ ਤਾਂ ਗੂਗਲ ਪੇ ਚੱਲਦਾ ਹੀ ਆ, ਉਹਦੇ ਤੋਂ ਲਓ।
ਜਿੰਨੇ ਕੇ ਵਿਚਾਰੀਆਂ ਕਮਾਉਂਦੀਆਂ, ਉਹਨੇ ਕੇ ਉੱਤੇ ਲਵਾ ਦਿੰਦੀ, ਉਹਨਾਂ ਕੋ ਨਹੀਂ ਬਚਣਾ ਕੁਛ।
ਐਵੇਂ ਕਿਉਂ
ਆਹੋ ਵੀ ਉਹਨਾਂ ਕੁ ਖਰਚਾ ਲਵਾ ਕੇ ਰੱਖ ਦਿੰਦੀ ਆ।
ਮੈਂ ਉਹਨਾਂ ਨੂੰ ਕਿਹਾ,
ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਵੇਂਦੀ ਰਹਿੰਦੀ ਤੇ ਕਿਹੜੀਆਂ ਨਹੀਂ ਵੇਂਦੀ ਰਹਿੰਦੀ ਇਹ।
ਮੰਮੀ, ਇਹ ਸ਼ੌਂਕ ਹੁੰਦਾ ਹਰੇਕ ਬੰਦੇ ਦਾ ਆਪਦਾ ਆਪਦਾ ਸ਼ੌਂਕ ਹੁੰਦਾ।
ਸ਼ੌਂਕ ਆ ਇੱਥੇ।
ਮੈਨੂੰ ਘਰ ਸਜਾਉਣ ਦਾ ਸ਼ੌਂਕ।
Very good.
ਇਹ ਸ਼ੌਂਕ ਕਿੱਧਰ ਦਾ ਹੋਇਆ?
ਇਹ ਜਦੋਂ ਮੈਂ
ਸੋ ਅਸੀਂ ਤੁਹਾਨੂੰ ਅੱਜ ਇੱਕ ਨਿੱਕੀ ਚੀਜ਼ ਦੱਸ ਦਿੰਦੇ ਆ, ਅਸੀਂ ਘਰ ਸ਼ੁਰੂ ਕਰਨ ਲੱਗੇ ਆ ਤੇ ਘਰ ਸ਼ੁਰੂ ਕਰਨ ਚ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਕੋਠੀ ਤੇ, ਸਾਨੂੰ ਜ਼ਰੂਰ ਦੱਸੋ। ਤੇਰੀ ਭੈਣ ਨੂੰ ਇੱਥੇ ਮਤਲਬ ਓਏ ਤੇਰੀ ਭੈਣ ਦੇ ਥੋੜੇ ਹੁੰਦਾ ਕੋਈ ਗਾਲ ਆ।
ਗਾਲਾਂ ਨਹੀਂ।
ਤੁਸੀਂ ਵੀ ਖਾ ਲਓ ਫਰੈਂਡਸ, ਲਵ you ਅੰਨੇ ਵਾ ਤੁਹਾਡੇ ਸਾਰਿਆਂ ਨਾਲ। ਤੇ ਬਾਕੀ ਮੈਂ ਇਹ ਆਪੇ ਅੱਜ ਭਾਂਡੇ ਹੁਣ ਭ- ਭਰਨ ਲੱਗੀ ਇਹਨਾਂ ਨੂੰ ਭਰ ਲਾ, ਮੈਂ ਤਾਂ ਕੰਮ ਜਾ।
ਹੁਣ ਮੈਨੂੰ ਭਾਂਡਾ ਹੀ ਨਹੀਂ ਕੋਈ ਲੱਭਣਾ। ਗੜਬੀ ਕਿੱਧਰ ਗਈ ਜਿਹੜੀ ਇੱਥੋਂ? ਇੰਨਾ ਭੰਡੋਰ ਖਾਨਾ ਮਰ ਕੇ ਸਾਰੇ ਬਕਸੇ ਦੇ ਬਕਸੇ ਭਰੇ ਪਏ, ਤੇ ਜਦੋਂ ਭਾਂਡਾ ਲੱਭੋ ਉਦੋਂ ਭਾਂਡਾ ਲੱਭਦਾ ਨਹੀਂਗਾ।
ਦੱਸੋ ਕੀ ਕੀ ਚੀਜ਼ਾਂ ਸਾਵਧਾਨ ਰੱਖਣੀ ਚਾਹੀਦੀਆਂ। Thank you.
ਇਹ ਮੈਂ ਧੋ ਧੋ ਕੇ ਸਾਰੇ ਭਰਾਉਣੀ ਸੁਕਾਉਣੀ ਆ ਪਹਿਲਾਂ।
ਗੜਵੀ ਕਿੱਥੇ ਆ ਨੀ ਵੱਡੀ?
ਮੈਂ ਵੀ ਖਲਾਰਾ ਪਾ ਬੈਠੀ ਆ ਹੁਣ ਜ਼ਿਆਦਾ, ਹੁਣ ਮੇਰੀ ਸਮਝੋ ਪਰੇ ਹੋ ਗਿਆ ਸਾਰਾ ਕੁਝ ਤੇ ਮੇਰੀ ਹੈਲਪ ਕਰਾਉਣਾ ਆ ਵਿਚਾਰੀਆਂ ਤਿੰਨੇ ਜਾਣੀਆਂ ਆਈਆਂ ਵਾ, ਕਿਉਂਕਿ ਇਹ ਖਲਾਰਾ ਮੈਂ ਜ਼ਿਆਦਾ ਪਾ ਬੈਠੀ ਆ। ਪਤਾ ਨਹੀਂ ਹੁਣ ਇਹ ਕਦੋਂ ਤੱਕ ਨਿਬੜੂਗਾ, ਕਿਉਂਕਿ ਕਿਚਨ ਨੂੰ ਹੱਥ ਲਾਉਣਾ ਤਾਂ ਬਹੁਤ ਮੁਸ਼ਕਲ ਹੋ ਜਾਂਦਾ ਜਦੋਂ ਆਪਾਂ ਛੇੜਾਂ ਛੇੜ ਲੈਂਦੇ ਆ, ਬਟ ਇਹ ਬਹੁਤ ਮੁਸ਼ਕਲ ਹੁੰਦਾ ਰਿਜ਼ੋਲਵ ਕਰਨਾ।
ਬਾਕੀ ਇੱਕ ਵਾਰੀ ਇਹਨੂੰ ਮੈਂ ਸਾਰਾ ਸੌਰਟ ਕਰਕੇ, ਸਾਰਾ ਨਿਬੇੜ ਕੇ ਫਿਰ ਤੁਹਾਨੂੰ ਦਿਖਾਉਣੀ ਆ ਐਂਡ ਦੇ ਵਿੱਚ ਵੀ ਇਹਦਾ ਕੀ ਬਣਦਾ।